ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਦੂਜਿਆਂ ਨੂੰ ਜੋ ਵੀ ਮਿਲਿਆ ਹੈ, ਉਹ ਮੁਕੱਦਰ ਨਾਲ ਮਿਲਿਆ ਹੈ, ਪਰ ਮੈਨੂੰ ਤਾਂ ਮੇਰਾ ਮੁਕੱਦਰ ਹੀ ਤੇਰੇ ਦਰ ਤੋਂ ਮਿਲਿਆ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਆਦਮੀ ਰੇਗਿਸਤਾਨ ਵਿੱਚ ਕਿਤੇ ਭਟਕ ਗਿਆ। ਉਸ ਦੇ ਕੋਲ ਥੋੜ੍ਹੀਆਂ ਬਹੁਤ ਖਾਣ ਦੀਆਂ ਜੋ ਚੀਜ਼ਾਂ ਸਨ, ਉਹ ਵੀ ਖਤਮ ਹੋ ਗਈਆਂ। ਪਾਣੀ ਦੀਆਂ ਬੋਤਲਾਂ ਵਿੱਚ ਜੋ ਪਾਣੀ ਸੀ, ਉਹ ਵੀ ਖਤਮ ਹੋ ਗਿਆ। ਪਿਆਸਾ ਹੀ ਉਹ ਇਨਸਾਨ ਇੱਥੇ ਭਟਕ ਰਿਹਾ ਸੀ। ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਕਰੇ ਤਾਂ ਕਰੇ ਕੀ, ਰਸਤਾ ਮਿਲ ਨਹੀਂ ਰਿਹਾ ਸੀ। ਥੋੜ੍ਹਾ ਅੱਗੇ ਵਧਿਆ ਤਾਂ ਉਸ ਨੂੰ ਦੂਰ ਕਿਤੇ ਇੱਕ ਝੌਂਪੜੀ ਦਿਖਾਈ ਦਿੱਤੀ, ਤਾਂ ਇਸ ਨੂੰ ਲੱਗਿਆ ਕਿ ਕਿਤੇ ਇਲਿਊਜ਼ਨ ਨਾ ਹੋਵੇ, ਝੌਂਪੜੀ ਹੋਵੇ ਜਾਂ ਨਾ ਹੋਵੇ। ਥੋੜ੍ਹਾ ਅੱਗੇ ਵਧਿਆ ਤਾਂ ਸੱਚ ਵਿੱਚ ਹੀ ਉੱਥੇ ਝੌਂਪੜੀ ਸੀ। ਇਹ ਖੁਸ਼ ਹੋ ਗਿਆ। ਇਸਨੇ ਕਿਹਾ, ਇੱਥੇ ਕੋਈ ਨਾ ਕੋਈ ਜ਼ਰੂਰ ਮਿਲੇਗਾ। ਇਸ ਨੂੰ ਉੱਪਰ ਵਾਲੇ ਤੇ ਸ਼ੁਰੂ ਤੋਂ ਹੀ ਯਕੀਨ ਸੀ ਕਿ ਕੋਈ ਨਾ ਕੋਈ ਚਮਤਕਾਰ ਹੋਵੇਗਾ। ਇਸ ਨੂੰ ਲੱਗ ਰਿਹਾ ਸੀ ਕਿ ਚਮਤਕਾਰ ਹੋ ਗਿਆ ਹੈ, ਝੌਂਪੜੀ ਵਿੱਚ ਕੋਈ ਨਾ ਕੋਈ ਜ਼ਰੂਰ ਮਿਲੇਗਾ, ਮੇਰੀ ਮਦਦ ਕਰੇਗਾ, ਮੈਨੂੰ ਰਸਤਾ ਦੱਸੇਗਾ। ਜਿਵੇਂ ਕਿਵੇਂ ਉੱਥੇ ਤੱਕ ਪਹੁੰਚਿਆ ਤਾਂ ਦੇਖਦਾ ਹੈ ਕਿ ਉੱਥੇ ਕੋਈ ਨਹੀਂ ਸੀ। ਵੀਰਾਨ ਸੁੰਨਸਾਨ ਝੌਂਪੜੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਸਾਲਾਂ ਤੋਂ ਕੋਈ ਨਾ ਗਿਆ ਹੋਵੇ ਅੰਦਰ। ਪਹੁੰਚਿਆ ਤਾਂ ਦੇਖਦਾ ਹੈ ਕਿ ਝੌਂਪੜੀ ਦੇ ਅੰਦਰ ਨਲਕਾ ਲੱਗਿਆ ਹੋਇਆ ਹੈ। ਹੁਣ ਇਹ ਖੁਸ਼ ਹੋ ਗਿਆ। ਇਸਨੇ ਸੋਚਿਆ ਕਿ ਇੱਥੇ ਜ਼ਰੂਰ ਮੈਨੂੰ ਪਾਣੀ ਮਿਲ ਜਾਵੇਗਾ। ਖੁਸ਼ ਹੋ ਗਿਆ ਤੇ ਉੱਪਰ ਵਾਲੇ ਦਾ ਧੰਨਵਾਦ ਕੀਤਾ। ਨਲਕਾ ਚਲਾਉਣ ਲੱਗਿਆ। ਚਾਰ ਪੰਜ ਵਾਰ ਕੋਸ਼ਿਸ਼ ਕੀਤੀ, ਜ਼ੋਰ-ਜ਼ੋਰ ਨਾਲ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਚੱਲਿਆ। ਉਦਾਸ ਹੋ ਕੇ ਉਹ ਜ਼ਮੀਨ ਤੇ ਬੈਠ ਗਿਆ ਤੇ ਸੋਚ ਰਿਹਾ ਸੀ ਕਿ ਅੱਧੇ ਘੰਟੇ ਵਿੱਚ ਮੇਰੀ ਜ਼ਿੰਦਗੀ ਖਤਮ ਹੋਣ ਵਾਲੀ ਹੈ, ਕਿਉਂਕਿ ਪਿਆਸ ਇੰਨੀ ਲੱਗੀ ਹੋਈ ਸੀ। ਉਸੇ ਵਕਤ ਉਸਨੇ ਦੇਖਿਆ ਕਿ ਉੱਪਰ ਝੌਂਪੜੀ ਵਿੱਚ ਇੱਕ ਬੋਤਲ ਬੰਨ੍ਹੀ ਹੋਈ ਸੀ, ਪਾਣੀ ਨਾਲ ਭਰੀ ਹੋਈ। ਇਹ ਖੁਸ਼ ਹੋ ਗਿਆ। ਇਸਨੇ ਕਿਹਾ, ਆ ਲਓ, ਆ ਉੱਪਰ ਵਾਲੇ ਨੇ ਕਿਰਪਾ ਵਰਸਾ ਦਿੱਤੀ। ਬੋਤਲ ਖੋਲ੍ਹ ਕੇ ਪਾਣੀ ਪੀਣ ਹੀ ਲੱਗਿਆ ਸੀ ਕਿ ਬੋਤਲ ਦੇ ਨੀਚੇ ਇੱਕ ਕਾਗਜ਼ ਚਿਪਕਿਆ ਹੋਇਆ ਸੀ ਅਤੇ ਉਸ ਕਾਗਜ਼ ਤੇ ਲਿਖਿਆ ਹੋਇਆ ਸੀ ਕਿ ਇਸ ਪਾਣੀ ਦਾ ਇਸਤੇਮਾਲ ਨਲਕਾ ਚਲਾਉਣ ਲਈ ਕਰੋ। ਜਦੋਂ ਤੁਸੀਂ ਨਲਕਾ ਚਲਾ ਲਵੋ, ਪਾਣੀ ਪੀ ਲਵੋ, ਫਿਰ ਇਸ ਬੋਤਲ ਵਿੱਚ ਪਾਣੀ ਭਰੋ ਅਤੇ ਵਾਪਸ ਉੱਪਰ ਬੰਨ੍ਹ ਦੇਵੋ। ਤਾਂ ਇਸ ਨੂੰ ਲੱਗਿਆ ਕਿ ਇੱਕ ਅਜੀਬ ਜਿਹੀ ਸਥਿਤੀ ਹੋ ਗਈ ਹੈ। ਜਾਂ ਤਾਂ ਪਾਣੀ ਪੀਵੇ ਤੇ ਇੱਥੋਂ ਨਿਕਲ ਜਾਵੇ, ਤੇ ਜੇ ਪਾਣੀ ਨਲਕੇ ਵਿੱਚ ਪਾਇਆ ਤਾਂ ਜੇ ਉਹ ਨਾ ਚੱਲਿਆ ਤਾਂ ਫਿਰ ਕੀ ਹੋਵੇਗਾ? ਇਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕੀਤਾ ਜਾਵੇ। ਫਿਰ ਇਸਨੇ ਕੰਬਦੇ ਹੱਥਾਂ ਨਾਲ ਉੱਪਰ ਵਾਲੇ ਨੂੰ ਯਾਦ ਕੀਤਾ, ਨਲਕੇ ਵਿੱਚ ਪਾਣੀ ਪਾਉਣ ਲੱਗਿਆ। ਸਾਰਾ ਪਾਣੀ ਉਸ ਅੰਦਰ ਗਿਆ ਤੇ ਉਸ ਤੋਂ ਬਾਅਦ ਜ਼ੋਰ-ਜ਼ੋਰ ਨਾਲ ਕੋਸ਼ਿਸ਼ ਕੀਤੀ ਅਤੇ ਹੌਲੀ-ਹੌਲੀ ਨਲਕਾ ਚੱਲ ਪਿਆ। ਬਹੁਤ ਠੰਡਾ-ਠੰਡਾ ਪਾਣੀ ਆ ਰਿਹਾ ਸੀ। ਆਰਾਮ ਨਾਲ ਇਸਨੇ ਪਾਣੀ ਪੀਤਾ। ਫਿਰ ਉਸ ਬੋਤਲ ਨੂੰ ਭਰਿਆ, ਭਰ ਕੇ ਉੱਥੇ ਬੰਨ੍ਹਿਆ ਅਤੇ ਬੰਨ੍ਹਣ ਤੋਂ ਬਾਅਦ ਇਹ ਉੱਥੋਂ ਨਿਕਲਣ ਵਾਲਾ ਸੀ। ਫਿਰ ਇਸ ਨੂੰ ਝੌਂਪੜੀ ਵਿੱਚ ਕਿਤੇ ਪੈਨਸਿਲ ਦਾ ਟੁਕੜਾ ਤੇ ਨਕਸ਼ਾ ਪਿਆ ਦਿਖਿਆ। ਇਸ ਨੇ ਉਸ ਨਕਸ਼ੇ ਨੂੰ ਜਦੋਂ ਦੇਖਿਆ ਤਾਂ ਉਸ ਵਿੱਚ ਉਸ ਰੇਗਿਸਤਾਨ ਚੋਂ ਬਾਹਰ ਨਿਕਲਣ ਦਾ ਰਸਤਾ ਸੀ। ਬਹੁਤ ਖੁਸ਼ ਹੋਇਆ, ਉੱਪਰ ਵਾਲੇ ਦਾ ਧੰਨਵਾਦ ਕੀਤਾ। ਬਾਹਰ ਨਿਕਲ ਕੇ ਉਸ ਰਸਤੇ ਤੇ ਜਾਣ ਵਾਲਾ ਸੀ। ਥੋੜ੍ਹਾ ਅੱਗੇ ਵਧਿਆ, ਫਿਰ ਵਾਪਸ ਮੁੜ ਕੇ ਆਇਆ ਤੇ ਉਸ ਪੈਨਸਲ ਨਾਲ ਉਸ ਬੋਤਲ ਤੇ ਜੋ ਕਾਗਜ਼ ਦਾ ਟੁਕੜਾ ਸੀ, ਉਸ ਤੇ ਲਿਖ ਦਿੱਤਾ ਕਿ ਯਕੀਨ ਮੰਨੋ, ਇਹ ਕੰਮ ਕਰਦਾ ਹੈ।
ਇਹ ਛੋਟੀ ਜਿਹੀ ਕਹਾਣੀ ਸਾਨੂੰ ਜ਼ਿੰਦਗੀ ਵਿੱਚ ਦੱਸਦੀ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਬੁਰੀ ਤੋਂ ਬੁਰੀ ਸਥਿਤੀ ਆਵੇਗੀ, ਪਰ ਤੁਸੀਂ ਉੱਪਰ ਵਾਲੇ ਅਤੇ ਖੁਦ ਤੇ ਯਕੀਨ ਰੱਖੋ, ਵਿਸ਼ਵਾਸ ਰੱਖੋ, ਕਿਉਂਕਿ ਜੋ ਵਿਸ਼ਵਾਸ ਹੁੰਦਾ ਹੈ ਇਹ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਹਰ ਇੱਕ ਚੀਜ਼ ਪੋਸੀਬਲ ਕਰ ਦਿੰਦਾ ਹੈ ਵਿਸ਼ਵਾਸ। ਅਤੇ ਦੂਜੀ ਗੱਲ ਇਹ ਦੱਸਦੀ ਹੈ ਕਿ ਜ਼ਿੰਦਗੀ ਵਿੱਚ ਜੇਕਰ ਤੁਸੀਂ ਕੁਝ ਵਧੀਆ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਵੱਲੋਂ ਵੀ ਐਫਰਟਸ ਕਰਨੇ ਹੋਣਗੇ। ਜਿਸ ਤਰੀਕੇ ਨਾਲ ਨਲਕੇ 'ਚੋਂ ਪਾਣੀ ਪਾਇਆ, ਉਸ ਤੋਂ ਬਾਅਦ ਹੀ ਠੰਡਾ ਪਾਣੀ ਪੀਣ ਨੂੰ ਮਿਲਿਆ, ਉਸ ਤਰ੍ਹਾਂ ਜਦੋਂ ਤੱਕ ਤੁਸੀਂ ਕੋਸ਼ਿਸ਼ ਨਹੀਂ ਕਰੋਗੇ ਉਦੋਂ ਤੱਕ ਤੁਹਾਡੀ ਲਾਈਫ ਦੇ ਜੋ ਗੋਲਸ ਹਨ ਉਹ ਅਚੀਵ ਨਹੀਂ ਹੋਣਗੇ। ਇਸ ਲਈ ਹਮੇਸ਼ਾ ਵਧੀਆ ਕਰੋ। ਧੰਨਵਾਦ।